ਤਾਂ ਦੋ ਔਰਤਾਂ ਦੇ ਵੱਲੋਂ ਇੱਕ ਸਾਬਕਾ ਫੌਜੀ ਦੇ ਨਾਲ ਠੱਗੀ ਮਾਰੀ ਗਈ ਹੈ। ਤਾਂ ਇਹ ਦੋ ਤੇਜ਼ ਤਰਾਰ ਔਰਤਾਂ ਨੇ ਸਾਬਕਾ ਫੌਜੀ ਦੇ ਨਾਲ ਕਾਂਡ ਕੀਤਾ ਹੈ। ਉਸ ਦੇ ਨਾਲ ਨੱਬੇ ਹਜ਼ਾਰ ਦੀ ਠੱਗੀ ਜਿਹੜੀ ਹੈ ਇਹਨਾਂ ਔਰਤਾਂ ਦੇ ਵੱਲੋਂ ਮਾਰੀ ਗਈ ਹੈ। ਤਾਂ ਇਹ ਸਾਬਕਾ ਫੌਜੀ ਜਿਹੜਾ ਸੀ ਆਪਣੇ ਦੋਸਤ ਨੂੰ ਰੇਲਵੇ ਸਟੇਸ਼ਨ ਦੇ ਉੱਤੇ ਛੱਡਣ ਗਿਆ ਸੀ, ਤਾਂ ਉਸ ਦਾ ਦੋਸਤ ਜਿਹੜਾ ਆ ਕਿਸੇ ਹੋਰ ਸ਼ਹਿਰ ਦੇ ਵਿੱਚ ਜਾ ਰਿਹਾ ਸੀ, ਜਿਸ ਨੂੰ ਲੈ ਕੇ ਉਹ ਰੇਲਵੇ ਸਟੇਸ਼ਨ ਦੇ ਉੱਤੇ ਆਪਣੇ ਦੋਸਤ ਨੂੰ ਛੱਡਣ ਗਿਆ ਸੀ। ਤਾਂ ਰੇਲਵੇ ਸਟੇਸ਼ਨ ਦੇ ਉੱਤੇ ਸਾਬਕਾ ਫੌਜੀ ਨੂੰ ਦੋ ਔਰਤਾਂ ਮਿਲਦੀਆਂ ਨੇ। ਤਾਂ ਪਹਿਲਾਂ ਇਹ ਦੋਵੇਂ ਔਰਤਾਂ ਜਿਹੜੀਆਂ ਨੇ ਉਸ ਦੇ ਨਾਲ ਮਿੱਠੀਆਂ ਗੱਲਾਂ ਕਰਦੀਆਂ ਨੇ, ਉਸ ਨੂੰ ਬਹਿਲਾ ਫੁਸਲਾ ਕੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਸ ਨੂੰ ਆਪਣੇ ਕਿਰਾਏ ਵਾਲੇ ਕਮਰੇ ਤੇ ਲੈ ਜਾਂਦੀਆਂ ਨੇ, ਜਿਸ ਤੋਂ ਬਾਅਦ ਉਸ ਦੇ ਕੱਪੜੇ ਜਿਹੜੇ ਨੇ ਇਹਨਾਂ ਔਰਤਾਂ ਦੇ ਵੱਲੋਂ ਉਤਾਰੇ ਜਾਂਦੇ ਨੇ ਤੇ ਉਸ ਦੀ ਅਸ਼ਲੀਲ ਵੀਡੀਓ ਜਿਹੜੀ ਹੈ ਇਹਨਾਂ ਔਰਤਾਂ ਦੇ ਵੱਲੋਂ ਬਣਾਈ ਜਾਂਦੀ ਹੈ। ਤਾਂ ਜਿਵੇਂ ਹੀ ਵੀਡੀਓ ਬਣ ਜਾਂਦੀ ਹੈ, ਉਸ ਤੋਂ ਬਾਅਦ ਹੀ ਇਹਨਾਂ ਦੋਵਾਂ ਔਰਤਾਂ ਦੇ ਸਾਥੀ ਜਿਹੜੇ ਨੇ ਮੌਕੇ ਤੇ ਪਹੁੰਚ ਜਾਂਦੇ ਨੇ, ਤਾਂ ਜਿਨ੍ਹਾਂ ਦੇ ਵੱਲੋਂ ਇਸ ਨੂੰ ਲਗਾਤਾਰ ਬਲੈਕਮੇਲ ਕੀਤਾ ਗਿਆ, ਇਸ ਦਾ ਸਮਾਨ ਖੋਇਆ ਗਿਆ ਤੇ ਜਿਸ ਤੋਂ ਬਾਅਦ ਇਸ ਦੇ ਕੋਲੋਂ ਏਟੀਐਮ ਕਾਰਡ ਲੈ ਕੇ ਨੱਬੇ ਹਜ਼ਾਰ ਰੁਪਏ ਜਿਹੜੇ ਨੇ ਇਸ ਦੇ ਏਟੀਐਮ ਕਾਰਡ ਦੇ ਵਿੱਚੋਂ ਕਢਵਾਏ ਗਏ। ਤਾਂ ਮਾਮਲਾ ਜਿਹੜਾ ਆ ਬਠਿੰਡਾ ਤੋਂ ਨਿਕਲ ਕੇ ਸਾਹਮਣੇ ਆ ਰਿਹਾ, ਜਿੱਥੋਂ ਇੱਕ ਦੋ ਔਰਤਾਂ ਦੇ ਗਰੋਹ ਦੇ ਵੱਲੋਂ ਇੱਕ ਸਾਬਕਾ ਫੌਜੀ ਦੇ ਨਾਲ ਠੱਗੀ ਜਿਹੜੀ ਆ ਮਾਰੀ ਗਈ ਆ। ਤਾਂ ਬੜੀ ਆਸਾਨੀ ਦੇ ਨਾਲ ਇਹਨਾਂ ਔਰਤਾਂ ਦੇ ਵੱਲੋਂ ਪਹਿਲਾਂ ਉਸ ਸਾਬਕਾ ਫੌਜੀ ਨੂੰ ਬਹਿਲਾਇਆ ਫੁਸਲਾਇਆ ਜਾਂਦਾ, ਉਸ ਨੂੰ ਰੇਲਵੇ ਸਟੇਸ਼ਨ ਤੋਂ ਇੱਕ ਕਮਰੇ ਤੇ ਲੈ ਜਾਂਦੀਆਂ ਨੇ ਤੇ ਜਿਸ ਤੋਂ ਬਾਅਦ ਉਸ ਦੀ ਅਸ਼ਲੀਲ ਵੀਡੀਓ ਜਿਹੜੀ ਹੈ ਇਹਨਾਂ ਔਰਤਾਂ ਦੇ ਵੱਲੋਂ ਬਣਾਈ ਜਾਂਦੀ ਹੈ। ਤਾਂ ਜਿਵੇਂ ਹੀ ਵੀਡੀਓ ਬਣ ਜਾਂਦੀ ਹੈ, ਉਸੇ ਸਮੇਂ ਇਹਨਾਂ ਔਰਤਾਂ ਦੇ ਸਾਥੀ ਜਿਹੜੇ ਨੇ, ਗਰੋਹ ਦੇ ਮੈਂਬਰ ਜਿਹੜੇ ਹੁੰਦੇ ਨੇ, ਮੌਕੇ ਤੇ ਪਹੁੰਚ ਜਾਂਦੇ ਨੇ। ਉਹਨਾਂ ਦੇ ਵੱਲੋਂ ਸਾਬਕਾ ਫੌਜੀ ਨੂੰ ਵੀਡੀਓ ਦਿਖਾ ਕੇ ਬਲੈਕਮੇਲ ਕੀਤਾ ਜਾਂਦਾ ਹੈ, ਉਸ ਨੂੰ ਧਮਕੀਆਂ ਜਿਹੜੀਆਂ ਨੇ ਉਹ ਵੀ ਦਿੱਤੀਆਂ ਜਾਂਦੀਆਂ ਨੇ। ਤਾਂ ਜਿਸ ਤੋਂ ਬਾਅਦ ਉਸ ਦਾ ਸਮਾਨ ਖੋਹ ਕੇ ਉਸ ਦੇ ਕੋਲੋਂ ਏਟੀਐਮ ਕਾਰਡ ਵੀ ਜਿਹੜਾ ਆ ਲੈ ਲਿਆ ਜਾਂਦਾ ਤੇ ਉਸ ਦੇ ਏਟੀਐਮ ਦੇ ਵਿੱਚੋਂ ਨੱਬੇ ਹਜ਼ਾਰ ਰੁਪਏ ਜਿਹੜੇ ਨੇ ਇਸ ਗਰੋਹ ਦੇ ਵੱਲੋਂ ਕੱਢੇ ਜਾਂਦੇ ਨੇ। ਤਾਂ ਇਸ ਨੂੰ ਲੈ ਕੇ ਸਾਬਕਾ ਫੌਜੀ ਦੇ ਵੱਲੋਂ ਕੋਤਵਾਲੀ ਦੇ ਵਿੱਚ, ਥਾਣਾ ਕੋਤਵਾਲੀ ਦੇ ਵਿੱਚ ਇੱਕ ਮਾਮਲਾ ਜਿਹੜਾ ਦਰਜ ਕਰਵਾਇਆ ਜਾਂਦਾ, ਜਿਸ ਤੋਂ ਬਾਅਦ ਪੁਲਿਸ ਜਿਹੜੀ ਹੈ ਕਾਫੀ ਜ਼ਿਆਦਾ ਐਕਸ਼ਨ ਦੇ ਵਿੱਚ ਆਉਂਦੀ ਹੈ। ਤਾਂ ਮਾਮਲਾ ਹੁਣ ਇਸ ਹੱਦ ਤੱਕ ਪਹੁੰਚ ਚੁੱਕਿਆ ਹੈ ਕਿ ਪੁਲਿਸ ਦੇ ਵੱਲੋਂ ਹੁਣ ਇਸ ਮਾਮਲੇ ਨੂੰ ਲੈ ਕੇ ਛੇ ਵਿਅਕਤੀਆਂ ਨੂੰ ਗ੍ਰਿਫਤਾਰ ਜਿਹੜਾ ਆ ਕੀਤਾ ਗਿਆ। ਤਾਂ ਪੁਲਿਸ ਦੇ ਵੱਲੋਂ ਹੁਣ ਦੋ ਔਰਤਾਂ ਸਮੇਤ ਚਾਰ ਜਿਹੜੇ ਗਰੋਹ ਮੈਂਬਰ ਸੀ ਉਹਨਾਂ ਨੂੰ ਵੀ ਕਾਬੂ ਕੀਤਾ ਗਿਆ। ਤਾਂ ਇਹ ਔਰਤਾਂ ਜਿਹੜੀਆਂ ਸੀ ਇਸੇ ਤਰੀਕੇ ਦਾ ਕੰਮ ਕਰਦੀਆਂ ਸੀ, ਲੰਮੇ ਸਮੇਂ ਤੋਂ ਲੋਕਾਂ ਨੂੰ ਆਪਣਾ ਸ਼ਿਕਾਰ ਬਣਾ ਰਹੀਆਂ ਸੀ। ਤਾਂ ਰੇਲਵੇ ਸਟੇਸ਼ਨ ਤੇ ਜਿਵੇਂ ਹੀ ਇਹਨਾਂ ਨੂੰ ਸਾਬਕਾ ਫੌਜੀ ਮਿਲਦਾ, ਉਸ ਦੇ ਨਾਲ ਕੁਝ ਮਿੱਠੀਆਂ ਗੱਲਾਂ ਜਿਹੜੀਆਂ ਨੇ ਔਰਤਾਂ ਕਰਦੀਆਂ ਨੇ, ਜਿਸ ਤੋਂ ਬਾਅਦ ਉਸ ਨੂੰ ਸ਼ਿਕਾਰ ਬਣਾ ਕੇ ਉਸ ਦੀ ਅਸ਼ਲੀਲ ਵੀਡੀਓ ਜਿਹੜੀ ਹੈ ਇਹਨਾਂ ਔਰਤਾਂ ਦੇ ਵੱਲੋਂ ਬਣਾਈ ਜਾਂਦੀ ਹੈ, ਜਿਸ ਤੋਂ ਬਾਅਦ ਇਸ ਨੂੰ ਬਲੈਕਮੇਲ ਕਰਕੇ ਇਸ ਤੋਂ ਸਮਾਨ ਲੈ ਲੈਂਦੀਆਂ ਨੇ ਤੇ ਨੱਬੇ ਹਜ਼ਾਰ ਦੀ ਠੱਗੀ ਜਿਹੜੀ ਹੈ ਇਸ ਔਰਤ ਦੇ ਵੱਲੋਂ ਮਾਰੀ ਗਈ ਹੈ। ਤਾਂ ਇਹ ਮਾਮਲਾ ਜਿਹੜਾ ਬਠਿੰਡਾ ਤੋਂ ਨਿਕਲ ਕੇ ਸਾਹਮਣੇ ਆਇਆ, ਜਿੱਥੇ ਤੇਜ਼ ਤਰਾਰ ਔਰਤਾਂ ਦੇ ਵੱਲੋਂ ਆਪਣੇ ਗਰੋਹ ਦੇ ਨਾਲ ਮਿਲ ਕੇ ਇੱਕ ਸਾਬਕਾ ਫੌਜੀ ਦੇ ਨਾਲ ਨੱਬੇ ਹਜ਼ਾਰ ਦੀ ਠੱਗੀ ਜਿਹੜੀ ਆ ਉਹ ਮਾਰੀ ਗਈ ਹੈ।
ਕੱਲ ਸਾਡੇ ਅ, ਥਾਣਾ ਕੋਤਵਾਲੀ ਦੇ ਏਐਸਆਈ ਗੁਰਮੇਲ ਸਿੰਘ ਥਾਣੇ ਕੋਤਵਾਲੀ ਹਾਜ਼ਰ ਸੀ, ਤਾਂ ਉਹਦੇ ਕੋਲ ਜਿਹੜਾ ਸੀਗਾ ਇੱਕ ਗੋਰਖਾ ਰਾਮ, ਜਿਹੜਾ ਵਾਸੀ ਬਾੜਮੇਰ ਰਾਜਸਥਾਨ ਦਾ ਰਹਿਣ ਵਾਲਾ ਹੈ, ਜੋ ਅਬੋਹਰ ਵਿਖੇ ਕਿਰਾਏ ਦੇ ਮਕਾਨ ਦੇ ਵਿੱਚ ਰਹਿ ਰਿਹਾ ਹੈਗਾ, ਜੋ ਬੀਐਸਐਫ ਤੋਂ ਰਿਟਾਇਰ ਹੈ। ਉਹ ਆਪਣੇ ਕਿਸੇ ਦੋਸਤ ਨੂੰ ਛੱਡਣ ਦੇ ਲਈ ਅ, ਰੇਲਵੇ ਸਟੇਸ਼ਨ ਤੇ ਅਠਾਈ ਤਰੀਕ ਨੂੰ ਆਇਆ ਸੀਗਾ।
ਜਦੋਂ ਅਠਾਈ ਤਰੀਕ ਨੂੰ ਰੇਲਵੇ ਸਟੇਸ਼ਨ ਤੇ ਆਇਆ ਸੀ ਤਾਂ ਉਹ ਆਪਦੀ ਉਹਨੂੰ ਚੜ੍ਹਾ ਕੇ ਆਪਦੇ ਦੋਸਤ ਨੂੰ ਟ੍ਰੇਨ ਤੇ ਜਿਹੜਾ ਸੀ ਉਹ ਬਾਜ਼ਾਰ ਦੇ ਵਿੱਚੋਂ ਸਮਾਨ ਵਗੈਰਾ ਖਰੀਦਣ ਚਲਾ ਗਿਆ। ਉਸ ਤੋਂ ਬਾਅਦ ਉਹ ਮੋਬਾਈਲਾਂ ਦੀਆਂ ਦੁਕਾਨਾਂ ਦੁਕਾਨ ਤੋਂ ਕੋਈ ਕਵਰ ਵਗੈਰਾ ਪਾ ਕੇ ਜਦੋਂ ਬਾਹਰ ਨਿਕਲਿਆ ਤਾਂ ਉਹਨੂੰ ਦੋ ਲੇਡੀਜ਼ ਐਕਟਿਵਾ ਤੇ ਮਿਲੀਆਂ ਤੇ ਉਹਨਾਂ ਲੇਡੀਜ਼ ਨੇ ਉਹਨੂੰ ਜਿਹੜਾ ਸੀਗਾ ਗੋਰਖੇ ਨੂੰ ਆਪਣੀਆਂ ਗੱਲਾਂ ਦੇ ਵਿੱਚ ਅਹ, ਬਹਿਲਾ ਫੁਸਲਾ ਲਿਆ ਜਿਹੜਾ ਸੀ ਉਹਨੂੰ। ਉਸ ਤੋਂ ਬਾਅਦ ਉਹਨਾਂ ਦੋਸਤੀ ਕਰ ਲਈ। ਦੋਸਤੀ ਕਰਕੇ ਆਪਣੀ ਸਕੂਟੀ ਐਕਟਿਵਾ ਤੇ ਬਿਠਾ ਕੇ ਆਪਣੇ ਨਾਲ ਆਪਦੇ ਕਿਰਾਏ ਦਾ ਮਕਾਨ ਢਿੱਲੋਂ ਕਲੋਨੀ ਦੇ ਵਿੱਚ ਲਿਆ ਹੋਇਆ ਉੱਥੇ ਲੈ ਗਈਆਂ। ਉੱਥੇ ਲਿਜਾ ਕੇ ਜਿਹੜੇ ਸੀ ਉਹਦੇ ਉਹਨੂੰ ਆਪਦੇ ਜਾਲ 'ਚ ਫਸ- ਫਸਾ ਫਸਾ ਕੇ ਜਿਹੜੇ ਸੀ ਉਹਦੇ ਕੱਪੜੇ ਉਤਰਵਾ ਲਏ। ਜਦੋਂ ਉਹਨੇ ਕੱਪੜੇ ਉਤਰਵਾ ਲਏ ਤਾਂ ਉਹਨਾਂ ਦੇ ਚਾਰ ਜਿਹੜੇ ਮੇਲ ਮਿੱਤਰ ਸੀਗੇ ਉਹਨਾਂ ਲੇਡੀਜ਼ ਦੇ, ਉਹ ਇੰਟਰ ਹੋਏ। ਉਹਨਾਂ ਨੇ ਉਹਦੀ ਜਿਹੜੀ ਸੀ ਵਿਦਆਊਟ ਕੱਪੜਿਆਂ ਤੋਂ ਜਿਹੜੀ ਉਹਦੀ ਵੀਡੀਓ ਬਣਾਉਣੀ ਸ਼ੁਰੂ ਕਰਤੀ ਤੇ ਉਸ ਤੋਂ ਬਾਅਦ ਉਹਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ। ਬਲੈਕਮੇਲ ਕਰਨ ਤੋਂ ਬਾਅਦ ਜਿਹੜੇ ਸੀਗੇ ਉਹਦੇ ਏਟੀਐਮ ਲੈ ਲਿਆ ਉਹ ਤੋਂ। ਏਟੀਐਮ ਤੋਂ ਉਹਦਾ ਜਿਹੜਾ ਸੀ ਪਾਸਵਰਡ ਸੀ ਏਟੀਐਮ ਦਾ, ਜ਼ਬਰਦਸਤੀ ਉਹ ਤੋਂ ਅ, ਡਰਾ ਧਮਕਾ ਕੇ ਲੈ ਲਿਆ। ਉਸ ਤੋਂ ਬਾਅਦ ਉਹਦੇ ਏਟੀਐਮ ਵਿੱਚੋਂ ਨੱਬੇ ਹਜ਼ਾਰ ਰੁਪਏ ਜਿਹੜਾ ਉਹਨਾਂ ਨੇ ਸਮੇਂ-ਸਮੇਂ ਅਨੁਸਾਰ ਕਢਾ ਲਿਆ। ਤਾਂ ਉਹ ਕੱਲ ਜਿਹੜਾ ਸੀਗਾ ਸਾਡੇ ਥਾਣੇ ਕੋਤਵਾਲੀ ਦੇ ਵਿੱਚ ਇਹ ਕੰਪਲੇਂਟ ਲੈ ਕੇ ਆਇਆ ਸੀ, ਜਿਹਦੇ ਰਿਗਾਰਡਿੰਗ ਜਿਹੜਾ ਸੀ ਅਸੀਂ ਅ, ਦੋ ਲੇਡੀਜ਼ ਹੈ, ਚਾਰ ਜੈਂਟਸ ਹੈ, ਇਹਨਾਂ ਦੇ ਖਿਲਾਫ ਜਿਹੜਾ ਸੀ ਮੁਕੱਦਮਾ ਦਰਜ ਕਰ ਦਿੱਤਾ। ਉਹਨਾਂ ਦੇ ਵਿੱਚੋਂ ਜਿਹੜਾ ਮੁਕੱਦਮਾ ਦਰਜ ਕਰਨ ਤੋਂ ਬਾਅਦ ਅਸੀਂ ਅ, ਇੱਕ ਲੇਡੀਜ਼ ਤੇ ਤਿੰਨ ਜੈਂਟਸ ਹੈ ਜਿਹੜੇ, ਉਹਨਾਂ ਦੀ ਕੱਲ ਗ੍ਰਿਫਤਾਰੀ ਪਾ ਲਈ ਹੈ। ਤੇ ਉਹ ਫ- ਜਿਹੜਾ ਸੀ ਗੋਰਖੇ ਦਾ ਵੱਲੋਂ ਜਿਹੜਾ ਚਾਲੀ ਹਜ਼ਾਰ ਰੁਪਏ ਉਹਦੇ ਕਢਵਾਏ ਗਏ ਸੀ, ਉਹ ਚਾਲੀ ਕੁ ਹਜ਼ਾਰ ਰੁਪਏ ਬਰਾਮਦ ਹੋ ਗਏ ਆ। ਇੱਕ ਜਿਹੜੀ ਸਕੂਟਰੀ ਤੇ ਉਹਨਾਂ ਨੇ ਕ੍ਰਾਈਮ ਕੀਤਾ, ਉਹ ਬਰਾਮਦ ਅਸੀਂ ਕਰ ਲਈ ਹੈ। ਦੋ ਆਦਮੀਆਂ ਦੀ ਇਹਦੇ ਚ ਗ੍ਰਿਫਤਾਰੀ ਹਜੇ ਬਾਕੀ ਹੈ।
ਪਹਿਲਾਂ ਵੀ ਇਹਨਾਂ ਦੇ ਸਹੀ ਮੁਕੱਦਮੇ ਦਰਜ ਨੇ।
ਇਹਨਾਂ ਦੇ ਖਿਲਾਫ ਇਹਦੇ ਚ ਇੱਕ ਜ- ਜਸਪ੍ਰੀਤ ਕੌਰ ਨਾਂ ਦੀ ਲੜਕੀ ਹੈ, ਸਾਡੇ ਕੋਤਵਾਲੀ ਦੇ ਵਿੱਚ ਹੀ ਇਸੇ ਤਰ੍ਹਾਂ ਦਾ ਹਨੀ ਟਰੈਪ ਦਾ ਉਹਦੇ ਖਿਲਾਫ ਪਹਿਲਾਂ ਵੀ ਇੱਕ ਮੁਕੱਦਮਾ ਦਰਜ ਹੈਗਾਗਾ। ਬਾਕੀ ਅਜੇ ਪੜਤਾਲ ਕਰ ਰਹੇ ਇਹਨਾਂ ਦਾ ਜਿਹੜਾ ਪ੍ਰੀਵੀਅਸ ਰਿਕਾਰਡ ਰਿਕਾਰਡ ਚੈੱਕ ਕਰ ਰਹੇ ਹਾਂ ਅਸੀਂ।
ਇਹਦੇ ਵਿੱਚ ਜੇ ਜੇ ਆਪਾਂ ਗੱਲ ਕਰੀਏ ਪਤੀ ਪਤਨੀ ਕਿੰਨੇ ਨੇ?
ਇਹਦੇ 'ਚ ਜਿਹੜੀਆਂ ਦੋ ਲੇਡੀਜ਼ ਹੈ, ਦੋ ਜੋੜੇ ਹੈਗੇ। ਜਿਹੜੀਆਂ ਦੋ ਲੇਡੀਜ਼ ਉਹਨਾਂ ਦੇ ਦੋਨੇ ਹਸਬੈਂਡ ਵੀ ਨਾਲ ਹੈਗੇ। ਇੱਕ ਜੋੜਾ ਜਿਹੜਾ ਹੈਗਾ ਰਾਮਪੁਰਾ ਦਾ ਰਹਿਣ ਵਾਲਾ, ਇੱਕ ਤਲਵੰਡੀ ਸਾਬੋ ਦਾ ਰਹਿਣ ਵਾਲਾ। ਜਿਹੜੇ ਦੋ ਲੜਕੇ ਰਹਿ ਗਏ, ਉਹ ਇੱਕ ਕੋਟ ਈਸੇ ਖਾਂ ਦਾ ਰਹਿਣ ਵਾਲਾ ਹੈਗਾ ਤੇ ਇੱਕ ਜਿਹੜਾ ਹੈਗਾ ਬੇਕੂ ਹਰਿਆਣੇ ਦਾ।
ਜੇ ਆਪਾਂ ਗੱਲ ਕਰੀਏ ਇੱਕ ਸਾਬਕਾ ਫੌਜੀ ਇਹਨਾਂ ਦੇ ਜਾਲ ਦੇ ਵਿੱਚ ਫਸ ਗਿਆ, ਆਮ ਲੋਕਾਂ ਨੂੰ ਫਿਰ ਕੀ ਅਪੀਲ ਕਰਨਾ ਚਾਹੁੰਦੇ ਇਸ ਤਰ੍ਹਾਂ ਆਮ ਨਹੀਂ ਹੈ ਤੁਸੀਂ?
ਮੈਂ ਆਮ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੂੰਗਾ ਕਿ ਜਿਹੜੇ ਇਸ ਤਰ੍ਹਾਂ ਦੇ ਮਾੜੇ ਅਨਸਰ ਹੈਗੇ, ਜਿਹੜੇ ਬਹਿਲਾ ਫੁਸਲਾ ਕੇ ਆਪਣੇ ਜਾਲ ਦੇ ਵਿੱਚ ਫਸਾਉਂਦੇ ਆ, ਉਹਨਾਂ ਤੋਂ ਅ, ਬਚਣਾ ਚਾਹੀਦਾਗਾ। ਜਿਹੜੇ ਅ, ਮਾੜੇ ਕੰਮ ਲੋਕੀ ਕਰਦੇ ਹੈਗੇ, ਜਿੰਨਾ ਉਹਨਾਂ ਤੋਂ ਦੂਰ ਰਿਹਾ ਜਾ ਸਕੇ ਉਨਾ ਹੀ ਚੰਗਾ ਹੈਗਾ।
ਇਹ ਸਾਬਕਾ ਫੌਜੀ ਜਿਹੜਾ ਬੰਦਾ ਫਸਾ ਗਿਆ ਉਹਨੂੰ?
ਹਾਂਜੀ, ਇਹ ਬੀਐਸਐਫ ਦੇ ਵਿੱਚੋਂ ਰਿਟਾਇਰ ਹੈਗਾ।